ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੈਂ ਤੁਹਾਨੂੰ ਫ੍ਰੀ ਸਟਾਈਲ ਪੱਗ ਬੰਨਣ ਦਾ ਤਰੀਕਾ ਦੱਸੂੰਗਾ, ਜੋ ਤੁਸੀਂ ਰੈਗੂਲਰ ਰੂਟੀਨ 'ਚ ਬੰਨ੍ਹ ਸਕਦੇ ਹੋ, ਕੁਛ ਹੀ ਮਿੰਟਾਂ ਵਿੱਚ ਬੰਨ੍ਹ ਕੇ ਤਿਆਰ ਹੋ ਸਕਦੇ ਹੋ। ਵਾਲ ਖੋਲ੍ਹ ਕੇ ਇੱਕ ਸਾਈਡ ਜੂੜਾ ਕਰ ਲੈਣਾ ਜੀ। ਇੱਕ ਸਾਈਡ ਜੂੜਾ ਕਰਨ ਕਰਨ ਨਾਲ ਆਪਣੀ ਪੱਗ ਦੀ ਸ਼ੇਪ ਵਧੀਆ ਆ ਜਾਂਦੀ ਹੈ ਜੀ। ਇੱਕ ਸਾਈਡ ਤੋਂ ਜਿਸ ਸਾਈਡ ਵਾਲ ਪਾਣੇ ਹੁੰਦੇ, ਉਸ ਸਾਈਡ ਸ਼ੇਪ ਵਧੀਆ ਆ ਜਾਂਦੀ ਹੈ। ਆਪਾਂ ਪੱਗ ਦੇ ਨੀਚੇ ਨਾ ਕੋਈ ਫਿਫਟੀ ਬੰਨ੍ਹਦੇ ਆ ਜੀ, ਨਾ ਹੀ ਕੋਈ ਕੱਪੜਾ ਬੰਨ੍ਹਦੇ ਆ। ਸਿੰਪਲ ਇੱਦਾਂ ਹੀ ਪੱਗ ਬੰਨਾਂਗੇ, ਨੰਗੇ ਸਿਰ 'ਤੇ ਹੀ ਪੱਗ ਬੰਨਾਂਗੇ। ਪਹਿਲੇ ਲੜ ਨੂੰ ਤੁਸੀਂ ਬਿਲਕੁਲ ਨੱਕ ਦੀ ਸੀਧ ਤੋਂ ਉੱਪਰੋਂ ਮੱਥੇ ਦੇ ਸੈਂਟਰ 'ਚ ਮੱਥੇ ਦੇ ਸੈਂਟਰ ਸੈਂਟਰ 'ਚ ਲੈ ਕੇ ਜਾਣਾ ਜੀ। ਪੱਲੇ ਦੇ ਨਿਚਲਾ ਹਿੱਸਾ ਪਤਲਾ ਅਤੇ ਉੱਪਰਲਾ ਹਿੱਸਾ ਮੋਟਾ ਹੋਏਗਾ। ਐਵੇਂ ਤੁਸੀਂ ਦੂਸਰੇ ਲੜ ਨੂੰ ਬਿਲਕੁਲ ਉੱਪਰੋਂ ਦੀ ਘੁਮਾ ਕੇ ਹੱਥ ਦੇ ਨਾਲ, ਚੁੰਡੀ ਦੇ ਨਾਲ ਥੋੜ੍ਹਾ ਜਿਹਾ ਪਿੰਚ ਕਰਕੇ, ਐਵੇਂ ਇਕੱਠਾ ਕਰਕੇ ਤੁਸੀਂ ਪਹਿਲੇ ਲੜ ਤੋਂ ਥੋੜ੍ਹਾ ਜਿਹਾ ਉੱਪਰ ਰੱਖ ਲੈਣਾ ਹੈ। ਐਵੇਂ ਦੀ ਪੱਗ ਤੁਸੀਂ ਰੂਟੀਨ 'ਚ ਸਿਰਫ ਪੰਜ ਤੋਂ ਸੱਤ ਮਿੰਟ ਦੇ ਵਿੱਚ ਵਿੱਚ ਬੰਨ੍ਹ ਸਕਦੇ ਹੋ। ਇੱਧਰਲੀ ਸਾਈਡ ਤੋਂ ਥੋੜ੍ਹਾ ਥੋੜ੍ਹਾ ਲੜ, ਤਕਰੀਬਨ ਇੱਕ ਇੱਕ ਇੰਚ ਲੜ ਥੋੜ੍ਹਾ ਥੋੜ੍ਹਾ ਜਿਹਾ ਨੀਚੇ ਆਉਂਦਾ ਰਹੇਗਾ। ਠੀਕ ਹੈ ਜੀ। ਤੀਸਰਾ ਲੜ ਵੀ ਤੁਸੀਂ ਇੱਦਾਂ ਹੀ ਪਿੰਚ ਕਰਕੇ, ਖਿੱਚ ਕੇ ਪਿੰਚ ਕਰਕੇ ਹੀ ਲਾਉਣਾ ਜੀ। ਨੀਚੇ ਤੋਂ, ਪੱਲੇ ਦੇ ਨੀਚੇ ਵਾਲੇ ਹਿੱਸੇ ਤੋਂ ਤੁਸੀਂ ਉੱਪਰਲੀ ਸਾਈਡ ਨੂੰ ਇਕੱਠਾ ਕਰਕੇ ਵਲ ਪਾਉਣੇ ਆ ਅਤੇ ਥੋੜ੍ਹੇ ਥੋੜ੍ਹੇ ਵਲ ਹੱਥ ਨਾਲ ਵੀ ਸੈੱਟ ਕਰ ਲੈਣੇ। ਨਾਲ ਨਾਲ ਤੁਸੀਂ ਆਪਣੇ ਹੱਥ ਨਾਲ ਵੀ ਪੱਗ ਨੂੰ ਸ਼ੇਪ ਦਿੰਦੇ ਰਿਹਾ ਕਰੋ। ਜ਼ਿਆਦਾਤਰ ਫੇਸ 'ਤੇ ਐਵੇਂ ਨਹੀਂ ਹੈ ਕਿ ਮੈਂ ਕਿਸੇ ਵੀ ਤਰ੍ਹਾਂ ਦੀ ਪੱਗ ਬੰਨ੍ਹ ਲੂੰਗਾ ਤਾਂ ਮੇਰੇ ਜਚੂਗੀ, ਜਾਂ ਮੈਂ ਤਰਸੇਮ ਜੱਸੜ ਵਰਗੀ ਜਾਂ ਦਲਜੀਤ ਵਰਗੀ ਪੱਗ ਬੰਨ੍ਹ ਲਵਾਂਗਾ ਮੇਰੇ ਜਚੇਗੀ। ਬੰਦੇ ਦੇ ਫੇਸ ਦੇ ਅਕੋਰਡਿੰਗ ਹੀ ਪੱਗ ਜੱਚਦੀ ਹੈ। ਬੰਦੇ ਨੂੰ ਆਪਣੇ ਫੇਸ ਦੇ ਅਕੋਰਡਿੰਗ ਪੱਗ ਦੀ ਸ਼ੇਪ ਦੇਣੀ ਚਾਹੀਦੀ ਹੈ, ਨਾ ਕਿ ਮੈਂ ਉਸ ਵਰਗੀ ਪੱਗ ਬੰਨ੍ਹ ਲਵਾਂ ਜਾਂ ਕਿਸੇ ਫਿਲਮ ਸਟਾਰ ਵਰਗੀ ਜਾਂ ਕਿਸੇ ਐਕਟਰ ਵਰਗੀ, ਸਿੰਗਰ ਵਰਗੀ ਪੱਗ ਬੰਨ੍ਹ ਲਵਾਂ। ਬੰਦਾ ਸਿਰਫ ਆਪਣੇ ਫੇਸ ਦੇ ਅਕੋਰਡਿੰਗ ਹੀ ਪੱਗ ਜੱਚਦੀ ਹੈ ਬੰਦੇ ਦੇ ਮੂੰਹ 'ਤੇ। ਠੀਕ ਹੈ ਜੀ। ਤੁਸੀਂ ਅਲੱਗ-ਅਲੱਗ ਸ਼ੇਪਸ ਟਰਾਈ ਕਰ ਸਕਦੇ ਹੋ ਵੀ ਤੁਹਾਡੇ ਫੇਸ 'ਤੇ ਕਿਵੇਂ ਦੀ ਸ਼ੇਪ ਜੱਚਦੀ ਹੈ।
ਥੋੜ੍ਹਾ ਥੋੜ੍ਹਾ ਤੁਸੀਂ ਆਪਣੇ ਹੱਥ ਦੇ ਨਾਲ ਵੀ ਪੱਗ ਨੂੰ ਸ਼ੇਪ ਦੇ ਦਿਆ ਕਰੋ ਨਾਲ ਨਾਲ ਜਦੋਂ ਪੱਗ ਬੰਨ੍ਹਦੇ ਹੋ ਨਾ। ਬਹੁਤੀ ਤਿੱਖੀ ਪੱਗ ਦਾ ਅੱਜ ਕੱਲ੍ਹ ਰਿਵਾਜ਼ ਨਹੀਂ ਹੈ, ਸੋ ਪੱਗ ਦੀ ਸ਼ੇਪ ਅੱਗੋਂ ਥੋੜ੍ਹੀ ਜਿਹੀ ਚੌੜੀ ਹੋਣੀ ਚਾਹੀਦੀ ਹੈ, ਤਾਂ ਹੀ ਪੱਗ ਵਧੀਆ ਲੱਗਦੀ ਹੈ। ਸੈਕਿੰਡ ਲੜ ਲਾਉਣ ਲੱਗੇ ਬਹੁਤ ਹੀ ਧਿਆਨ ਦੇ ਨਾਲ, ਕਿਉਂਕਿ ਸੈਕਿੰਡ ਲਾਸਟ ਲੜ 'ਚ ਇੱਥੇ ਜ਼ਿਆਦਾਤਰ ਬੰਦਿਆਂ ਦੇ ਖੱਡਾ ਜਿਹਾ ਪੈ ਜਾਂਦਾ ਵੀ ਜਿਸ ਨਾਲ ਲਾਸਟ ਵਾਲਾ ਲੜ ਫਿਰ ਸੈੱਟ ਨਹੀਂ ਆਉਂਦਾ। ਥੋੜ੍ਹਾ ਜਿਹਾ ਹਲਕਾ ਜਿਹਾ ਪਿੰਚ ਕਰਨਾ ਇਹ ਹਲਕੇ ਹੱਥਾਂ ਨਾਲ, ਹਲਕੇ ਅੰਗੂਠੇ ਨਾਲ ਤੁਸੀਂ ਪਿੰਚ ਕਰਕੇ ਇਹਨੂੰ ਵਿੱਚ ਨੂੰ ਲੜ ਨੂੰ ਇੱਦਾਂ ਆਰਾਮ ਨਾਲ ਸ਼ੇਪ ਦੇਣੀ ਹਲਕੇ ਹਲਕੇ ਹੱਥਾਂ ਨਾਲ। ਠੀਕ ਹੈ ਜੀ। ਲੜ ਤੁਹਾਡੇ ਪੂਰੇ ਪੂਰੇ ਹੀ ਹੋਣੇ ਚਾਹੀਦੇ, ਕੋਈ ਨਾ ਬਹੁਤਾ ਜ਼ਿਆਦਾ ਬੜਾ ਵੀ ਹੋਣਾ ਨਹੀਂ ਚਾਹੀਦਾ, ਨਾ ਹੀ ਬਹੁਤਾ ਛੋਟਾ ਹੋਣਾ ਚਾਹੀਦਾ। ਸਿਰਫ ਇੰਨੇ ਹੀ ਉਂਗਲ ਉਂਗਲ ਜਿੰਨਾ ਹੀ ਲੜ ਫਾਲਤੂ ਹੋਣਾ ਚਾਹੀਦਾ। ਜ਼ਿਆਦਾ ਲੜ ਫਾਲਤੂ ਅੱਗੇ ਮੂੰਹ 'ਚ ਰੱਖਾਂਗੇ ਤਾਂ ਆਪਣੀ ਪੱਗ ਦੀ ਸ਼ੇਪ ਖਰਾਬ ਹੋ ਸਕਦੀ ਹੈ। ਅਤੇ ਜਿਹੜਾ ਲਾਸਟ ਵਾਲਾ ਲੜ ਆ ਉਹ ਵੀ ਜ਼ਿਆਦਾ ਵੱਡਾ ਨਹੀਂ ਹੋਣਾ ਚਾਹੀਦਾ। ਬਾਜ ਨਾਲ ਤੁਸੀਂ ਥੋੜ੍ਹੀ ਥੋੜ੍ਹੀ ਸੈੱਟ ਕਰ ਸਕਦੇ ਹੋ। ਮੈਂ ਤਾਂ ਜ਼ਿਆਦਾਤਰ ਪੱਗ ਹੱਥ ਨਾਲ ਹੀ ਸੈੱਟ ਕਰ ਲੈਂਦਾ, ਥੋੜ੍ਹੀ ਬਹੁਤੀ ਬਸ ਲਾਸਟ 'ਚ ਬਾਜ ਯੂਜ਼ ਕਰਦਾ, ਬਟ ਜ਼ਿਆਦਾਤਰ ਪੱਗ ਮੈਂ ਹੱਥ ਨਾਲ ਹੀ ਸੈੱਟ ਕਰ ਲੈਂਦਾ। ਤਾਂ ਜੇ ਵਾਲ ਵਗੈਰਾ ਸੈੱਟ ਕਰਨੇ ਆ, ਦਾੜ੍ਹੀ ਸੈੱਟ ਕਰਨੀ ਹੈ, ਤਾਂ ਥੋੜ੍ਹਾ ਜਿਹਾ ਬਾਜ ਦਾ ਯੂਜ਼ ਕਰਦਾ, ਅਦਰਵਾਈਜ਼ ਮੈਂ ਸਾਰੀ ਪੱਗ 'ਚ ਬਾਜ ਲਾਸਟ ਵਿੱਚ ਯੂਜ਼ ਕਰਦਾ। ਲਾਸਟ ਲੜ ਲਗਾਉਣ ਸਮੇਂ ਤੁਸੀਂ ਲੜ ਨੂੰ ਇੱਕ ਵਾਰੀ ਪ੍ਰੋਪਰ ਖੋਲ੍ਹ ਲੈਣਾ ਜੀ, ਉੱਪਰਲਾ ਸਿਰਾ ਵੀ ਵਿੱਚ ਕਰ ਦੇਣਾ ਅਤੇ ਨਿਚਲਾ ਸਿਰਾ ਵੀ ਵਿੱਚ ਕਰ ਦੇਣਾ।
ਲਾਸਟ ਵਾਲਾ ਲੜ ਤੁਸੀਂ ਟਾਈਟ, ਬਿਲਕੁਲ ਟਾਈਟ ਕਰਕੇ ਲਗਾਉਣਾ। ਜੇ ਪੱਗ ਦਾ ਲਾਸਟ ਵਾਲਾ ਲੜ ਢਿੱਲਾ ਰਹਿ ਜਾਂਦਾ ਤਾਂ ਪੱਗ ਅਨਕੰਫਰਟੇਬਲ ਹੋ ਜਾਂਦੀ ਹੈ। ਪਿੰਨ ਤੁਸੀਂ ਆਪਣੇ ਤਰੀਕੇ ਨਾਲ ਲਗਾ ਸਕਦੇ ਹੋ। ਨੱਕ ਦੀ ਸੇਧ ਵਿੱਚ, ਮਤਲਬ ਸੈਂਟਰ 'ਚ ਹੋਣਾ ਚਾਹੀਦਾ, ਵੀ ਬਣਨੀ ਚਾਹੀਦੀ ਹੈ। ਉਸ ਅਕੋਰਡਿੰਗ ਤੁਸੀਂ ਪਿੰਨ ਲਗਾ ਕੇ ਪੱਗ ਆਪਣੀ ਬੰਨ੍ਹ ਸਕਦੇ ਹੋ। ਸੋ ਇਹ ਸੀ ਜੀ ਫ੍ਰੀ ਸਟਾਈਲ ਪੱਗ। ਐਵੇਂ ਤੁਸੀਂ ਫ੍ਰੀ ਸਟਾਈਲ ਪੱਗ ਬੰਨ੍ਹ ਸਕਦੇ ਹੋ। ਹੁਣ ਤੁਹਾਨੂੰ ਮਿਲਦੇ ਹਾਂ ਅਸੀਂ ਅਗਲੀ ਵੀਡੀਓ 'ਚ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।